ਪਾਠ ਕਰਨਾ ਚੌਕੜਾ ਮਾਰ ਕੇ ਬਿਲਕੁਲ ਚੰਗੀ ਗੱਲ ਹੈ ਔਰ ਅਸੀਂ ਗੱਡੀ ਵਿੱਚ ਬੈਠੇ ਹੋਏ ਆਂ ਕਾਰ ਵਿੱਚ ਬੈਠੇ ਹੋਏ ਆਂ ਤੇ ਫਿਰ ਬੈਠੇ ਬੈਠੇ ਪਾਠ ਕਰ ਸਕਦੇ ਆਂ ਜਾਂ ਨਹੀਂ ਕਰ ਸਕਦੇ ਔਰ ਤੁਸੀਂ ਦੱਸੋ ਫਿਰ ਜੇ ਪਾਠ ਕੀਤਾ ਹੈ ਤਾਂ ਫਿਰ ਬੈਠੇ ਬੈਠੇ ਅਰਦਾਸ ਵੀ ਕਰਨੀ ਪੈਗੀ ਫਿਰ ਅਰਦਾਸ ਕਰ ਸਕਦੇ ਆਂ ਜਾਂ ਗੱਡੀ ਰੋਕ ਕੇ ਅਰਦਾਸ ਕਰੀਏ ਇਹ ਕਿਤਰੇ ਐਰੋਪਲੇਨ ਵਿੱਚ ਬੈਠੇ ਆਂ ਇਹ ਕਿਸ ਤਰ੍ਹਾਂ ਪਾਠ ਕਰੀਏ ਤੇ ਫਿਰ ਕਈ ਵਾਰ ਐਸਾ ਵੀ ਮੌਕਾ ਬਣ ਜਾਂਦਾ ਹੈ ਜੋੜੇ ਪਏ ਹੋ ਨੇ ਕੱਸੇ ਹੋਏ ਨੇ ਨਹੀਂ ਉਤਾਰ ਸਕਦੇ ਪਾਠ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਤਾਂ ਮੈਂ ਐਲਾਨੀਆਂ ਕਿੰਨਾ ਕਰ ਸਕਦੇ ਹਾਂ ਕਰ ਸਕਦੇ ਹੋ ਕਾਰ ਵਿੱਚ ਬੈਠੇ ਹੋ ਪਾਠ ਕਰ ਸਕਦੇ ਹੋ ਬੈਠੇ ਬੈਠੇ ਅਰਦਾਸ ਫੜ ਸਕਦੇ ਹੋ ਕਿ ਗੁਰੂ ਸਾਹਿਬ ਦੀ ਬਾਣੀ ਨੇ ਸਾਨੂੰ ਵਹਿਮਾਂ ਵਰਮਾ